ਮਹਾਰਾਜ ਪ੍ਰਸ਼ਾਦ ਬਣਨਾ ਸੀ। ਇਹ ਸੋਚਿਆ ਕਰੋ, ਪ੍ਰੈਕਟੀਕਲ ਜਵਾਬ ਨੇ। ਇਹ ਇਕੱਠੇ ਤਾਂ ਕਿੰਨੀਆਂ ਇਕੱਠੀਆਂ ਪਈਆਂ ਦੀਆਂ, ਪਰ ਕਰਮ ਹਰ ਇੱਕ ਦਾ ਅਲੱਗ-ਅਲੱਗ ਹੈ। ਸ਼ਕਲਾਂ ਮਿਲ ਸਕਦੀਆਂ ਨੇ, ਇੱਕ ਮਾਂ ਦੇ ਪੇਟ 'ਚ ਦੋ ਜਨਮ ਇਕੱਠੇ ਲੈ ਸਕਦੇ ਨੇ, ਭੈਣ ਭਾਈ ਹੋ ਸਕਦੇ ਨੇ, ਭਾਈ ਭਾਈ ਹੋ ਸਕਦੇ ਨੇ, ਪਰ ਜਿਹੜੀ ਤਕਦੀਰ ਆ ਉਹ ਅਲੱਗ ਹੈ। ਤਕਦੀਰ ਨਹੀਂ ਇੱਕ ਹੋਊਗੀ ਦੋਵਾਂ ਦੀ। ਪੂਰਾ। ਦੂਜੀ ਗੱਲ ਇਹ, ਇਹ ਕਦੇ ਨਾ ਸੋਚੋ ਵੀ ਆਪਾਂ ਤਾਂ ਨਹੀਂ ਕੁਛ ਬਣ ਸਕਦੇ, ਆਪਣੀ ਤਾਂ ਨਹੀਂ ਸੁਣਦਾ, ਇਹ ਕਦੇ ਨਾ ਸੋਚੋ। ਸੁਣਨਾ ਸੁਣਾਉਣਾ ਤਾਂ ਕਰਮ ਦੇ ਨਾਲ ਹੈ, ਕੀ ਪਤਾ ਕਦੋਂ ਨਿਗਾਹ ਹੋ ਜੇ। ਆਹ ਨਿਗਾਹ ਵਾਲੀ ਗੱਲ ਹੋਰ ਕੀ ਹੈ ਇਹ। ਜਿਹੜੇ ਰੁਲਦੇ ਫਿਰਦੇ ਹੁੰਦੇ ਨਾ, ਉਹਨਾਂ ਨੂੰ ਗਲ ਨਾਲ ਲਾ ਲੈਂਦੇ ਕਿ ਕੀ ਪਤਾ ਕਦੋਂ ਲਾ ਦੇ। ਇਹ ਪਰਮੇਸ਼ਰ ਦੇ ਹੱਥ। ਵਾਲਮੀਕ ਜੀ ਵਰਗੇ ਨੂੰ ਕਿਹੜਾ ਪਤਾ ਸੀ ਵੀ ਅਸੀਂ ਮਹਾਤਮਾ ਬਣ ਜਾਂਗੇ। ਇੰਨਾ ਚੋਰ ਠੱਗ ਲੁਟੇਰਾ, ਹੈਂ, ਭੂਮੀ ਚੋਰ ਵਰਗੇ ਨੂੰ ਕਿਹੜਾ ਪਤਾ ਸੀ ਮੈਂ ਸਾਧੂ ਬਣ ਜਾਊਂਗਾ। ਸੱਜਣ ਠੱਗ ਵਰਗੇ ਨੂੰ ਕਿਹੜਾ ਪਤਾ ਸੀ, ਕੌਡੇ ਰਾਜ ਵਾਲੇ ਕਿਹੜਾ ਪਤਾ ਸੀ ਦੇਵਤੇ ਬਣ ਜਾਣਗੇ। ਇਹ ਤਾਂ ਪਰਮੇਸ਼ਰ ਦੀ ਨਿਗਾਹ ਹੈ, ਕਦੋਂ ਵੀ ਹੋ ਸਕਦੀ ਹੈ, ਕਿਸੇ 'ਤੇ ਵੀ ਹੋ ਸਕਦੀ ਹੈ। ਪਰਛਾਵੇਂ ਨੇ ਦੇਖੋ ਇੱਕ ਨਹੀਂ ਰਹਿੰਦੇ, ਫਿਰ ਆਪ ਬਦਲਦੇ ਰਹਿੰਦੇ ਨੇ। ਇੱਕ ਜਗ੍ਹਾ ਖੜ੍ਹਦਾ, ਛਾਂ ਕਿਤੇ ਖੜ੍ਹਦੀ ਇੱਕ ਜਗ੍ਹਾ। ਕਰਮ ਦੇ ਵੀ ਪਰਛਾਵੇਂ ਬਦਲਦੇ ਰਹਿੰਦੇ ਨੇ। ਕਰਮ ਇੱਕ ਨਹੀਂ ਕਿਸੇ ਦਾ ਕਰਿਆ ਹੁੰਦਾ, ਜ਼ਿੰਦਗੀ ਦਾ ਪਰਛਾਵਾਂ ਹੈ। ਸਦੀ ਕੋਈ ਦੁਖੀ ਨਹੀਂ ਰਿਹਾ, ਸਦੀ ਕੋਈ ਗਰੀਬ ਨਹੀਂ ਰਿਹਾ, ਸਦੀ ਕੋਈ ਅਮੀਰ ਨਹੀਂ ਰਿਹਾ, ਸਦੀ ਕੋਈ ਮਾੜਾ ਨਹੀਂ ਰਿਹਾ, ਸਦੀ ਕੋਈ ਰਾਜਾ ਨਹੀਂ ਰਿਹਾ, ਸਦੀ ਕੋਈ ਮੰਗਤਾ ਨਹੀਂ ਰਿਹਾ। ਜਿਹੜਾ ਅਸਰਾਜ ਦੇ ਆਸਾ ਜੀ ਦੀ ਵਾਰ ਬਾਹਰ ਰਚੀ ਹੈ, ਉਹ ਹੈ ਵੀ ਰਾਜੇ ਦਾ ਮੁੰਡਾ ਸੀ ਪਹਿਲਾਂ। ਜਦੋਂ ਯੁੱਧ ਦੇ ਵਿੱਚ ਲੜਾਈ ਹੋਈ, ਉਹਦੇ ਮਾਂ ਬਾਪ ਮਾਰੇ ਗਏ ਅਸਰਾਜ ਦੇ, ਔਰ ਉਹਨੂੰ ਵੀ ਰਾਜੇ ਨੇ ਉਹ ਕਰਤਾ ਵੀ ਇਹ ਜਵਾਕ ਨੂੰ ਵੀ ਜਲਾਦਾਂ ਨੂੰ ਕਹੇ ਵੀ ਇਹਨੂੰ ਵੀ ਮਾਰ ਕੇ ਦਰਿਆ ਸਿੱਟ ਦਿਓ, ਵੀ ਉਹਦਾ ਕੋਲ ਮਤਲਬ ਕੁੱਲੇ ਖਤਮ ਕਰ ਦਿਓ। ਰਾਜ ਉਹਨੇ ਆਪਦਾ ਸਾਂਭ ਲਿਆ। ਪਰ ਜਿਹੜੀ ਮਹਾਰਾਜ ਦੀ ਆਹ ਤਕਦੀਰ ਲਿਖੀ ਆ, ਉਹਨੂੰ ਕਿਹੜਾ ਟਾਲਣ ਵਾਲਾ ਜੰਮਿਆ ਦੁਨੀਆ 'ਤੇ, ਨਾ ਜੰਮਣਾ। ਇਹ ਮਹਾਰਾਜ ਦੇ ਹੱਥਾਂ, ਹੋਰ ਦੱਸੋ ਸਭ ਕੁਛ ਹੋ ਸਕਦੇ ਨੇ, ਤਨ ਦੇ ਕੱਪੜੇ ਤੱਕ ਵੀ ਸਭ ਕੁਛ ਹੋ ਸਕਦੇ ਨੇ, ਪਰ ਇਹ ਤਕਦੀਰ ਨਹੀਂ ਕੋਈ। ਤਕਦੀਰ ਦੀ ਕਲਮ ਮਹਾਰਾਜ ਨੇ ਆਪਦੇ ਹੱਥ ਰੱਖੀ ਹੋਈ ਹੈ।
ਉਹ ਸਭ ਦੇਖਿਆ ਤੁਹਾਨੂੰ। ਮੈਂ ਜੀ ਤਕਦੀਰ ਦੀ ਕਲਮ ਹੈ, ਉਹ ਮਹਾਰਾਜ ਨੇ ਆਪਦੇ ਹੱਥ ਰੱਖੀ ਹੈ, ਉਹਨੂੰ ਕੋਈ ਖੋਹ ਸਕਦਾ, ਉਹ ਨਾਲ ਜਾਊਗੀ। ਤਾਂ ਜਲਾਦਾਂ ਦੇ ਅੰਦਰ ਦੇ ਆਈ, ਗੱਲ ਤਾਂ ਖੇਡ ਤਾਂ ਮਹਾਰਾਜ ਦੀ ਹੈ ਨਾ। ਕਹਿੰਦਾ ਜਵਾਕ ਮੈਂ ਛੋਟਾ ਜਵਾਕ ਸੀ, ਕਹਿੰਦਾ ਆਪਣਾ ਕੀ ਵਿਗਾੜਿਆ, ਆਪਾਂ ਕਿਉਂ ਪਾਪ ਕਰਦੇ ਹਾਂ, ਆਪਾਂ ਐਂ ਕਰਦੇ ਹਾਂ, ਆਪਾਂ ਤਾਂ ਅੰਗ ਦਿਖਾਉਣੇ ਤਾਂ ਅੰਗ ਵੱਢ ਲੈਣੇ ਆ, ਹੱਥ ਵੱਢ ਲਏ, ਹੱਥ ਵੱਢ ਲਿਆ। ਉਹਨੂੰ ਸੰਦੂਕ 'ਚ ਪਾ ਕੇ ਜਵਾਕ ਨੂੰ ਦਰਿਆ 'ਤੇ ਵੀ ਇਹ ਕਹਿੰਦਾ ਕਿ ਦਰਿਆ 'ਚ ਸਿੱਟੇ ਸੀ, ਆਪਾਂ ਨਾਮ ਲੈ ਲੈਂਦੇ ਹਾਂ ਵੀ ਨਿਸ਼ਾਨੀ ਦਿਖਾਉਣੀ ਆ, ਪਰ ਕੁਦਰਤ ਨੂੰ ਕੌਣ ਜਾਣਦਾ। ਉਹ ਧੋਬੀ ਘਾਟ ਦੇ ਕੱਪੜੇ ਧੋਂਦਾ ਹੁੰਦਾ ਸੀ। ਧੋਬੀ ਇੱਕ ਬਲਦ ਦੀ ਬਲਦ ਦੇ ਕੱਪੜੇ ਲੈ ਕੇ ਜਾਂਦਾ ਹੁੰਦਾ ਲੱਦ ਕੇ, ਤੇ ਕੱਪੜੇ ਧੋ ਕੇ ਲੱਦ ਕੇ ਲੈ ਆਉਂਦਾ। ਉਹਨੇ ਸੰਦੂਕ ਜੋ ਸਦਿਆ ਸਦਿਆ ਇੱਕ ਸੰਦੂਕ ਆ ਰਿਹਾ ਦਰਿਆ ਦੇ ਵਿੱਚ ਤਿਰਿਆ, ਉਹ ਕਿਨਾਰੇ ਤੇ ਲੱਗੇ। ਦੇਖੋ ਧੋਬੀ ਨੇ ਉਹ ਸੰਦੂਕ ਕੱਢ ਲਿਆ, ਖੋਲ੍ਹ ਕੇ ਕੀ ਦੇਖਦਾ, ਉਹਦਾ ਬੱਚਾ ਪਿਆ ਰੋਣ ਲੱਗ ਰਿਹਾ। ਧੋਬੀ ਆਪਦੇ ਘਰੇ ਲੈ ਗਿਆ, ਉਹਦੇ ਔਲਾਦ ਹੈ ਨਹੀਂ ਸੀ ਵਿਚਾਰੇ। ਦੇਖੋ ਉਹਨੇ ਪਾਲਿਆ, ਹੁਣ ਤਾਂ ਧੋਬੀ ਦੀ ਬੇਟਾ ਕਹਿੰਦੇ ਨਾ, ਪਾਲਿਆ ਤੇ ਹੁਣ ਨਾਲ ਵੀ ਜਾਣ ਲੱਗ ਗਿਆ, ਪੰਦਰਾਂ ਅਠਾਰਾਂ ਸਾਲ ਦਾ ਹੋ ਗਿਆ, ਵੀਹ ਸਾਲ ਦਾ ਹੋ ਗਿਆ। ਧੋਬੀ ਦੇ ਨਾਲ ਆਪਦੇ ਮਾਂ ਬਾਪ ਬਾਪ ਦੇ ਨਾਲ ਕੱਪੜੇ ਲੈ ਜਾਂਦਾ, ਬਲਦ ਦੇ ਲੱਦ ਨੇ ਕੱਪੜੇ ਲੈ ਜਾਂਦਾ ਤੇ ਕੱਪੜੇ ਧੋਆ ਕੇ ਫੇਰ ਲਿਆਉਂਦਾ। ਕੁਦਰਤੀ ਸਬੱਬ ਬਣਿਆ ਜਦੋਂ ਆਹ ਤਕਦੀਰ ਦੀਆਂ ਗੱਲਾਂ ਦੱਸਦੇ ਮਹਾਰਾਜ ਦੀਆਂ। ਉਹ ਸ਼ਹਿਰ ਦਾ ਰਾਜਾ ਸੀ ਧਰਮਾਤਮਾ, ਉਹ ਭਾਈ ਚੜ੍ਹਾਈ ਕਰਕੇ ਮਾਰਿਆ ਗਿਆ ਕੁਦਰਤੀ, ਕਿਉਂ ਕਾਲ ਤਾਂ ਹਰ ਇੱਕ ਦੀ ਆਉਂਦਾ। ਤਾਂ ਉਹ ਸਾਰੇ ਸੋਚਣ ਲੱਗੇ ਵੀ ਇਹੋ ਜਿਹਾ ਧਰਮੀ ਰਾਜਾ ਨਹੀਂ ਕੋਈ ਆਉਣਾ, ਕੀ ਪਤਾ ਕਿਹਾ ਜਿਹਾ ਅੱਗੇ ਹੋਊਗਾ, ਵੀ ਕਿਵੇਂ ਆਪਾਂ ਨੂੰ ਚੰਗੇ ਮਾੜੇ ਦੀ ਕੀ ਪਰਖ ਹੋਊ, ਕਿਵੇਂ ਕਰੀਏ। ਉਹਨਾਂ ਨੇ ਕੀ ਕੀਤਾ, ਕਹਿੰਦੇ ਆਪਾਂ ਡਿਊਟੀ ਨੂੰ ਤਾਲਾ ਲਾ ਦਿੰਦੇ ਹਾਂ। ਦੇਖੋ ਸਿਆਣੇ ਬੰਦਿਆਂ ਦਾ ਕਰਕੇ ਜਿਹਦੇ ਹੱਥ ਨਾਲ ਨਾਲ ਤਾਲਾ ਖੁੱਲ੍ਹ ਗਿਆ ਵੀ ਉਹ ਤਾਂ ਖੁੱਲ੍ਹਣਾ ਨਹੀਂ, ਧਰਮੀ ਬੰਦੇ ਹੋਊ ਕੋਈ ਫੇਰ ਹੀ ਖੁੱਲ੍ਹੂ, ਵੀ ਆਪਾਂ ਉਹਨੂੰ ਰਾਜਾ ਬਣਾ ਦਾਂਗੇ। ਹੁਣ ਸਾਰੇ ਸ਼ਹਿਰ 'ਚ ਹੋਕਾ ਮਰਾਤਾ ਵੀ ਤਾਲਾ ਲਾਇਆ ਡਿਊਟੀ ਨੂੰ, ਜਿਹਦੇ ਹੱਥ ਲਾਉਣ ਦੇ ਨਾਲ ਤਾਲਾ ਖੁੱਲ੍ਹ ਗਿਆ ਉਹਨੂੰ ਰਾਜਾ ਬਣਾਇਆ ਜਾਊਗਾ। ਹੁਣ ਹਰੇਕ ਦੇ ਅੰਦਰ ਚਾਅ, ਜਿਵੇਂ ਆਪਾਂ ਵੋਟਾਂ ਲੈਣ ਲੱਗੇ ਹਾਂ, ਹਰੇਕ ਦੇ ਅੰਦਰ ਚਾਅ ਵੀ ਮੈਂ ਵੀ ਰਾਜਾ ਬਣਾ, ਮੈਂ ਵੀ ਰਾਜਾ ਬਣਾ, ਤੇ ਐਂ ਲਾਈਨਾਂ ਲੱਗ ਰਹੇ, ਐਂ ਹੱਥ ਨਾਲ ਲਾਉਂਦੇ ਨੇ ਤਾਲੇ ਅੱਗੇ ਟੱਪੀ ਜਾਂਦੇ, ਹੱਥ ਨਾਲ ਲਾਉਂਦੇ ਅੱਗੇ ਟੱਪੀ ਜਾਂਦੇ ਨੇ। ਤੇ ਸਾਰੀਆਂ ਲਾਈਨਾਂ ਭੁਗਤ ਗਈਆਂ, ਉਹ ਵੀ ਵੱਧ ਲਈ ਖੜਿਆ ਵਿਚਾਰਾ ਲਾਈਨ 'ਚ ਲੱਗਿਆ ਅਸਰਾਜ, ਉਹ ਵੀ ਖੜਿਆ। ਤੇ ਜਦੋਂ ਉਹਦੀ ਲਾਸਟ ਉਹਦੀ ਵਾਰੀ ਆਈ ਵਿਚਾਰੇ ਦੀ, ਕਹਿੰਦੇ ਤੂੰ ਹੀ ਤੂੰ ਹੀ ਦੇਖ ਲੈ। ਉਹ ਧਰਮੀ ਦੀ ਪਿੱਛੇ ਮਹਾਰਾਜ ਲਿਖਿਆ ਸੀ, ਜਦੋਂ ਐ ਟੁੰਡ ਲਾਇਆ ਤਾਲਾ ਤਾਂ ਭੜਕ ਦੇਣੇ ਖੁੱਲ੍ਹ ਗਿਆ। ਜਦੋਂ ਟੁੰਡ ਲਾਇਆ ਤਾਲਾ ਭੜਕ ਦੇਣੇ ਖੁੱਲ੍ਹ ਗਿਆ, ਉਹ ਫਿਰ ਆਸਰਾਜ ਰਾਜਾ ਬਣੇ। ਫਿਰ ਮਹਾਰਾਜ ਨੇ ਆਸਾ ਜੀ ਦੀ ਵਾਰ ਰਚੀ, ਉਹਦੇ ਨਾਂ ਤੇ ਗੁਰੂ ਨਾਨਕ ਮਹਾਰਾਜ ਨੇ। ਤੇ ਧਰਮੀ ਦੀ ਤੇ ਮਹਾਰਾਜ ਨੇ ਗੋਦ 'ਚ ਬਿਠਾ ਲਿਆ, ਆਸਾ ਜੀ ਦੀ ਵਾਰ ਰਚੀ। ਫਿਰ ਵੀ ਤਾਂ ਕਹਿੰਦੇ ਆ ਪਰਮੇਸ਼ਰ ਦੇ ਹੱਥ ਆ ਸਭ ਕੁਛ, ਇਹ ਕਦੇ ਨਹੀਂ। ਅੱਜ ਕੋਈ ਵੱਡਾ ਪੁੰਨ ਬੀਜਿਆ ਹੋਇਆ, ਆਹ ਪੁੰਨ ਦਾ ਫਲ ਹੈ, ਇਹਨੂੰ ਸਾਂਭਣਾ, ਇਹ ਅੱਗੇ ਚੰਗੇ ਬਣੋ, ਚੰਗੇ ਬਣੋ, ਚੰਗੇ ਕੰਮ ਕਰੋ, ਸੇਵਾ ਸਿਮਰਨ ਦਾ ਆਸਰਾ ਲਓ, ਆਪਦੀ ਕਿਰਤ ਕਰੋ, ਮਾੜੇ ਤੋਂ ਬਚੋ, ਨਸ਼ੇ ਪੱਤਿਆਂ ਤੋਂ, ਲੜਾਈ ਝਗੜੇ ਤੋਂ, ਵਿਕਾਰਾਂ ਤੋਂ ਬਚੋ। ਪਿਛਲੇ ਦਾ ਜਿਹੜਾ ਆਹ ਜਿਹੜੀ ਇਹਦੀ ਪਤਾ ਕਿੰਨਾ ਫਲ ਹੈ, ਇਹਦਾ ਫਲ ਤਾਂ ਮਹਾਰਾਜ ਹੀ ਜਾਣਦੇ ਨੇ, ਪਰ ਸਾਂਭਣ ਵਾਲੇ ਬਣਿਓ। ਗੱਲ ਤਾਂ ਸਾਂਭਣ ਦੀ ਆ। ਤੇ ਸੇਵਾ ਦਾ ਫਲ ਆ ਜਿਹੜਾ ਬਹੁਤ ਉੱਚਾ ਹੈ। ਸਾਰੀ ਸੰਗਤ ਫਿਰਦੀ ਆ ਤੇ ਮਹਾਰਾਜ ਦੇ ਆਪ ਅੱਜ ਜਿਹੜੀ ਧੂੜ ਪੈਂਦੀ ਆ, ਜਦੋਂ ਘਰਾਂ ਘਰਾਂ ਧੂੜ ਪੈਂਦੀ ਆ, ਸਾਡੇ ਤਾਂ ਉਹੀ ਕਰਮ ਜਾਗ ਪੈਣਗੇ। ਬਾਰਿਸ਼ ਚੰਗਾ ਮਾੜਾ ਨਹੀਂ ਦੇਖਦੀ ਹੁੰਦੀ, ਬਾਰਿਸ਼ ਸਾਰਿਆਂ ਨੂੰ ਇੱਕ ਕਰ ਦਿੰਦੀ ਹੈ। ਇਹ ਗੁਰੂ ਨਾਨਕ ਦੇ ਘਰ ਦੀ ਨਾਮ ਦੀ ਬਾਰਿਸ਼ ਆ, ਸਾਨੂੰ ਚੰਗੇ ਮਾੜੇ ਨਹੀਂ ਸਾਡੇ ਦੇਖਦੀ, ਸਾਨੂੰ ਸਾਰਿਆਂ ਨੂੰ ਇੱਕ ਬਣਾ ਦੂ, ਇੱਕ ਤਾਰ ਦੂ। ਵੀ ਤਾਂ ਭਾਈ ਚੰਗੇ ਬਣੋ, ਆਪਦੀ ਕਿਰਤ ਕਰਿਆ ਕਰੋ, ਮਾੜੇ ਸੰਗ ਤੋਂ ਬਚੋ, ਸੇਵਾ ਦਾ ਸਿਮਰਨ ਦਾ ਆਸਰਾ ਲਓ, ਮਿਲ ਕੇ ਰਹੋ, ਇੱਕ ਦੂਜੇ ਦਾ ਸਾਥ, ਇੱਕ ਦੂਜੇ ਦਾ ਕਹਿਣਾ ਮੰਨਣਾ, ਇੱਕ ਦੂਜੇ ਦਾ ਸਹਿਯੋਗ ਦੇਣਾ, ਗੁੱਸਾ ਗਿਲਾ ਸਹਿਣਾ, ਇਹ ਆ ਮਹਾਰਾਜ ਦੇ ਘਰ ਦੀ ਸਾਡੇ ਰੀਤ। ਮਨ ਨੀਵਾਂ ਰੱਖ ਕੇ ਚੱਲੋਗੇ, ਮੰਗਣ ਦੀ ਲੋੜ ਨਹੀਂ ਪੈਂਦੀ। ਗੱਲ ਆ ਨੀਵੀਂ। ਮਹਾਰਾਜ ਗਏ ਇੱਕ ਦੁਕਾਨ 'ਤੇ ਗਏ, ਉਹ ਵੱਟੇ ਨੇ, ਹੁਣ ਤਾਂ ਵੱਟੇ ਦੂਜੇ ਬਣ ਗਏ, ਉਹ ਪੱਥਰ ਦੇ ਤੇ ਗੋਲ, ਕੋਈ ਹੁਣ ਤਾਂ ਕਿਲੋ ਅੱਧੀ ਕਿਲੋ ਆਪਾਂ ਪੰਜ ਕਿਲੋ ਕਹਿੰਦੇ ਹਾਂ, ਉਹ ਸੇਰਾਂ ਦੇ ਹਿਸਾਬ ਸੀ, ਸੇਰ ਅੱਧ ਸੇਰ, ਪਾਈਆ ਅੱਧ ਪਾ, ਉਦੋਂ ਇਹ ਦੀ ਪੰਜ ਸੇਰੀ ਹੈਂ, ਦੋ ਸੇਰੀ, ਉਹ ਇਹ ਸੀ ਉਦੋਂ। ਤੇ ਮਹਾਰਾਜ ਗਏ, ਮਹਾਰਾਜ ਚੱਕਦੇ ਨੇ, ਸਭ ਤੋਂ ਛੋਟਾ ਵੱਟਾ ਚੱਕਿਆ ਹੈ ਤਾਂ ਪੱਥਰ ਦੀ ਉਹ ਵੀ ਚੱਕਦੇ ਨੇ, ਕਹਿੰਦੇ ਬਈ ਧੰਨ ਹੈ ਤੂੰ, ਇਹਦੇ ਫਿਰ ਵੀ ਧੰਨ ਹੈ ਵੀ ਤੂੰ, ਇਹਦੇ ਵੀ ਧੰਨ ਹੈ ਵੀ ਤੂੰ। ਮਹਾਰਾਜ ਸਿਫਤ ਕਰੀ ਜਾਂਦੇ, ਦੇਖੋ ਹੋਰ ਕੁਛ ਨਹੀਂ, ਪੱਥਰ ਨੂੰ ਕਹਿੰਦੇ ਇੱਧਰ ਵੀ ਤੂੰ ਧੰਨ ਹੈ, ਇਹਦੇ ਫਿਰ ਵੀ ਤੂੰ ਧੰਨ ਹੈ। ਮਰਦਾਨਾ ਕਹਿਣ ਲੱਗਿਆ ਮਹਾਰਾਜ ਪੱਥਰਾਂ ਵਰਗਾ ਪੱਥਰ ਆ, ਨਾ ਤਾਂ ਤੁਸੀਂ ਕੋਈ ਵੱਡਾ ਚੱਕਿਆ, ਇਹ ਤੋਂ ਵੱਡੇ ਵੀ ਪਏ ਨੇ ਤੇ ਵਧੀਆ ਵੀ ਪਏ ਨਾ, ਤੁਸੀਂ ਇਹਨੂੰ ਸਾਰਿਆਂ ਤੋਂ ਛੋਟੇ ਨੂੰ ਕਿਉਂ ਚੱਕਿਆ? ਇਹ 'ਚ ਇਹੋ ਜਿਹਾ ਕੀ ਗੁਣ ਦੇਖਿਆ ਜਿਹੜਾ ਤੁਸੀਂ ਇਹਨੂੰ ਧੰਨ ਕਹੀ ਜਾਂਦੇ ਹੋ? ਮਹਾਰਾਜ ਕਹਿਣ ਲੱਗੇ ਮਰਦਾਨਿਆ ਹਾਂ ਇਹ ਧੰਨ ਹੈ। ਫਿਰ ਕਹਿਣ ਮਰਦਾਨਿਆ ਇਹ ਧੰਨ ਹੈ। ਕਹਿਣ ਲੱਗੀ ਆ ਤੁਸੀਂ ਸਿਫਤ ਕੀ ਹੈ ਮਹਾਰਾਜ, ਐਸਾ ਦੱਸੋ ਉਹਦੇ 'ਚ ਕੀ ਗੁਣ ਦੇਖ ਰਹੇ ਹੋ ਤੁਸੀਂ? ਕਹਿੰਦੇ ਮਰਦਾਨਿਆ ਜਿਹਨੇ ਆਪ ਤੋਂ ਸਭ ਤੋਂ ਛੋਟਾ ਕਹਾ ਲਿਆ ਧੰਨ ਹੈ। ਗੁਰੂ ਨਾਨਕ ਦੇ ਘਰੇ ਤਾਂ ਉਹਨਾਂ ਨੂੰ ਥਾਂ ਮਿਲਦੀ ਹੈ ਜਿਹੜੇ ਛੋਟਾ ਹੋ ਕੇ ਨੀਵ ਕੇ ਚੱਲਦੇ ਆ। ਨੀਵਿਆਂ ਨੂੰ ਵਡਿਆਈ ਆ, ਉੱਚਿਆਂ ਦੇ ਵਾਸਤੇ ਜਗ੍ਹਾ ਨਹੀਂ।
ਤਾਂ ਭਾਈ ਸੰਗਤ ਚੰਗੀ ਕਰਨੀ ਹੈ, ਅੱਗੇ ਚੰਗੇ ਬਣ ਕੇ ਚੱਲਣਾ। ਸਾਰੇ ਹੁਣ ਆਪਾਂ ਸਾਰਿਆਂ ਦੇ ਪਰਿਵਾਰ ਹਾਂ, ਸਾਂਝੇ ਆ। ਇਹ ਉਹ ਪਿਆਰ ਹੈ, ਇਹ ਕੋਈ ਦੁਨਿਆਵੀ ਪਿਆਰ ਨਹੀਂ ਹੈ ਵੀ ਕਿਸੇ ਗਾਉਂ ਦਾ ਹੈ, ਕਿਸੇ ਗਰਜ ਦਾ। ਇਹ ਗੁਰੂ ਨਾਨਕ ਜੀ ਦਾ ਆਪਦਾ ਪਿਆਰ ਹੈ। ਇਹ ਕਿਸੇ ਲਾਲਚ ਦਾ ਨਹੀਂ, ਕਿਸੇ ਗਾਉਂ ਦਾ ਨਹੀਂ, ਕਿਸੇ ਗਰਜ ਦਾ ਨਹੀਂ, ਕਿਸੇ ਦਬਸ਼ ਦਾ ਨਹੀਂ। ਇਹ ਪਿਆਰ ਆ ਮਹਾਰਾਜ ਦਾ ਆਪਦਾ। ਇਹ ਪਿਆਰ ਆਪਾਂ ਬਣਾਉਣਾ ਸਾਰਿਆਂ ਨੂੰ, ਸਾਰਿਆਂ ਨੂੰ ਪਿਆਰ ਦੇਣਾ, ਸਾਰਿਆਂ ਦਾ ਸਤਿਕਾਰ ਲੈਣਾ ਤੇ ਫੇਰ ਹੀ ਸਾਧੂ ਸੰਗ ਦਾ ਫਾਇਦਾ ਹੈ। ਇਹ ਆਮ ਸੰਗਤ ਨਹੀਂ, ਆਮ ਗੱਲ ਨਹੀਂ ਹੈ ਇੱਥੇ। ਜਿਵੇਂ ਦਰਿਆਵਾਂ ਦੇ ਪਾਣੀ ਹੁੰਦੇ ਨੇ, ਜਿਹੜੇ ਲੰਘਦੇ ਮੁੜ ਕੇ ਨਹੀਂ, ਕੀ ਪਤਾ ਮੁੜ ਕੇ ਨਹੀਂ ਆਉਂਦੇ ਹੁੰਦੇ ਹੈਂ। ਜਿਹੜਾ ਇਹ ਸਮਾਂ, ਇਹ ਸਮਾਂ ਵੀ ਇਹੀ ਆ ਬਸ। ਇਹਨੂੰ ਸਮਝਿਓ ਤੇ ਜਿਹੜਾ ਇਹ ਪਤਾ ਵੀ ਹਾਂ ਵੀ ਕੋਈ ਸੰਗ ਮਿਲਿਆ, ਕੋਈ ਸੰਗ ਕਰਿਆ ਮਹਾਰਾਜ ਦਾ। ਮਾੜਾ ਕਹਾ ਲਿਓ, ਗੁੱਸਾ ਗਿੱਲਾ ਸਹਿ ਲਿਓ, ਘਾਟਾ ਸਹਿ ਲਿਓ, ਪਰ ਕੋਈ ਇਹੋ ਜਿਹਾ ਕੰਮ ਨਾ ਕਰੋ ਜੇ ਕੋਈ ਮਹਾਰਾਜ ਨੂੰ ਉਂਗਲ ਹੋ ਜਾਏ। ਬਸ ਫਿਰ ਮਹਾਰਾਜ ਸਾਡੇ ਨਾਲ ਨੇ। ਠੀਕ ਆ, ਹੁਣ ਪ੍ਰਸ਼ਾਦ ਛਕੋ।
ਵਾਹਿਗੁਰੂ ਵਾਹਿ ਖਾਲਸਾ।
ਪੜ੍ਹ ਕੇ ਵਾਹਿਗੁਰੂ ਆਹ ਲਿਫਾਫੇ ਪਹਿਲ ਫਿਰ ਵੰਡ ਦੇਣੇ।
ਠੀਕ ਹੈ।